ਹਾਂਜੀ ਭਾਜੀ, ਕੀ ਹਾਲ ਚਾਲ ਆ ਜੀ?
ਜਿੰਦਾਬਾਦ, ਚੜ੍ਹਦੀ ਕਲਾ ਤੇ।
ਤੇ ਅੱਜ ਫਿਰ ਦੱਸ ਦਿਓ ਵਿਚਾਰ ਗੀਤਕਾਰਾਂ ਦੇ ਮੇਲੇ ਬਾਰੇ।
ਦੇਖੋ, ਗੀਤਕਾਰਾਂ ਦੇ ਮੇਲੇ ਬਾਰੇ ਤਾਂ ਮੈਥੋਂ ਪਹਿਲਾਂ ਤੁਸੀਂ ਕਾਫੀ ਇੰਟਰਵਿਊ ਕਰ ਲਈਆਂ ਹੋਣੀਆਂ, ਸਾਰਿਆਂ ਨੇ ਤੁਹਾਨੂੰ ਦੱਸ ਹੀ ਦਿੱਤਾ।
ਜੀ।
ਇਹ ਕੋਈ ਨਾ ਤਾਂ ਮੇਲਾ ਹੈ, ਨਾ ਇਹ ਕੋਈ ਯੂਨੀਅਨ ਹੈ।
ਜੀ। ਜੀ।
ਇਹ ਪੰਜਾਬੀ ਗੀਤਕਾਰਾਂ ਦਾ ਇੱਕ ਪਰਿਵਾਰ, ਉਹ ਇਕੱਠਾ ਹੋ ਰਿਹਾ ਤੇ ਆਪਣੇ ਹੱਕਾਂ ਲਈ, ਜਿਹਦੇ ਵਾਸਤੇ ਮੇਰੇ ਵਰਗੇ ਮੂਰਖ ਚਾਲੀ ਪੰਜਾਹ ਅੱਧੀ ਸਦੀ ਤੋਂ ਰੌਲਾ ਪਾ ਰਹੇ ਸੀ ਵੀ ਕਈ ਵਾਰੀ ਬਹੁਤ ਦੂਰ ਲੰਘ ਜਾਂਦੀ ਹੈ ਗੱਲ, ਹੈ ਨਾ, ਤੇ ਮੈਂ ਟਾਈਮ ਲੱਗਦਾ ਗੱਲ ਸਮਝਣ ਨੂੰ, ਪਰ ਕਿਸੇ ਨਾ ਕਿਸੇ ਦਿਨ ਉਹ ਮੌਕਾ ਤੇ ਵੇਲਾ ਆਉਂਦਾ ਹੈ।
ਜੀ। ਜੀ। ਦਿਨ ਨੇੜੇ ਆ ਗਏ।
ਅੱਜ ਦੁਨੀਆ ਭਰ ਦੇ ਪੰਜਾਬੀ ਗੀਤਕਾਰਾਂ ਨੂੰ ਇਹ ਸਮਝ ਆਈ ਹੈ ਕਿ ਸਾਡਾ ਹੱਕ ਸਾਨੂੰ ਕਿਉਂ ਨਹੀਂ ਮਿਲਿਆ।
ਹਾਂਜੀ। ਜੀ।
ਠੀਕ ਹੈ ਨਾ?
ਜੀ ਜੀ।
ਇਹ ਜਿਹੜਾ ਟੋਲਾ ਇਸ ਵੇਲੇ ਜਿਹੜੀ ਟੀਮ ਪੰਜਾਬੀ ਭਵਨ ਦੇ ਦਾਇਰੇ 'ਚ ਖੜੀ ਹੈ, ਇਹ 'ਚ ਸੰਸਾਰ ਪ੍ਰਸਿੱਧ ਸ਼ਾਇਰ, ਗੀਤਕਾਰ ਹੈ ਨਾ,
ਹਾਂਜੀ ਹਾਂਜੀ ਹਾਂਜੀ। ਜੀ ਜੀ।
ਉਹ ਦੇਖੋ ਕੁੜੀ ਨੂੰ ਦੇ।
ਉਹ ਸ਼ਾਮਲ ਨੇ।
ਜੀ।
ਸਾਡਾ ਜਿਹੜਾ ਮਤਲਬ ਹੈ ਇਸ ਪਰਿਵਾਰ ਨੂੰ ਇਕੱਠੇ ਕਰਨ ਦਾ, ਵੀ ਹੁਣ ਇੱਕ ਮੈਂ ਕਲੀਅਰ ਕਰ ਦਿਆਂ ਗੱਲ, ਬਾਈ ਜੀ ਹੁਣੇ ਖੜੇ ਐ, ਤਲਵੰਡੀ ਸਾਹਿਬ ਹੁਣੀ ਵੱਡੇ ਭਰਾ ਨੇ, ਇਹਨਾਂ ਦੇ ਸਾਹਮਣੇ ਬੋਲਣਾ ਚੰਗਾ ਤਾਂ ਨਹੀਂ, ਪਰ ਤੁਸੀਂ ਮੈਨੂੰ ਕੁਐਸਚਨ ਕੀਤਾ ਵੀ ਅਸੀਂ ਹੁਣ ਨਾ ਤਾਂ ਕੋਈ ਇਹ ਯੂਨੀਅਨ ਬਣਾਉਣ ਲੱਗੇ, ਨਾ ਇਹਦੀ ਕਿਸੇ ਨੂੰ ਪ੍ਰਧਾਨਗੀ ਦੇਣ ਲੱਗੇ, ਨਾ ਹੀ ਇਹਦਾ ਕੋਈ ਪੋਲੀਟੀਕਲ ਵਿੰਗ ਖੜਾ ਲੱਗਿਆ ਕਰਨ।
ਜੀ। ਹਾਂਜੀ। ਜੀ। ਜੀ। ਜੀ ਜੀ। ਜੀ।
ਇਹ ਸਿਰਫ ਤੇ ਸਿਰਫ ਪੰਜਾਬੀ ਗੀਤਕਾਰਾਂ ਦਾ ਦੱਬਿਆ ਹੋਇਆ ਸਦੀਆਂ ਤੋਂ ਜਿਹੜਾ ਹੱਕ ਢੋਡਰ ਕਾਂ ਖਾ ਰਹੇ ਹੈ, ਉਹਨਾਂ ਦੇ ਮੂੰਹ ਚੋਂ ਖੋਹ ਕੇ ਸਿਰਫ ਇਹਨਾਂ ਦੇ ਪੱਲੇ 'ਚ ਪਾਉਣ ਦਾ, ਇਹਨਾਂ ਦਾ ਰੁਜ਼ਗਾਰ, ਇਹਨਾਂ ਦਾ ਹੱਕ, ਇਹਨਾਂ ਦੇ ਗੀਤਕਾਰ, ਇਹਨਾਂ ਦੀ ਕਲਮਾਂ ਦੇ ਸਿਰਜੇ ਹੋਏ ਸ਼ਬਦ, ਮੇਰੇ ਕਹਿਣ ਤੋਂ ਭਾਵ ਹੈ ਵਲਵਲੇ, ਉਹ ਉਹਨਾਂ ਦਾ ਮੁੱਲ ਪੈਣਾ ਚਾਹੀਦਾ।
ਜੀ। ਜੀ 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 ਜੀ।
ਜਦੋਂ ਕਿ ਗੀਤ ਤਾਂ ਕਦੇ ਮਰਦਾ ਨਹੀਂ ਔਰ ਸਭ ਕੁਝ ਸੰਸਾਰ ਦੇ ਵਿੱਚ ਹੈ ਜਿਹੜਾ, ਚਾਹੇ ਉਹ ਕਿੱਡਾ ਵੀ, ਅੱਜ ਦੁਨੀਆ ਦੀਆਂ ਇੱਕ ਸੌ ਸੱਠ ਕੰਟਰੀਆਂ ਦੇ ਵਿੱਚ ਪੰਜਾਬੀ ਜਿਹੜੀ ਗਾਇਕੀ ਤੇ ਗੀਤਕਾਰੀ ਹੈ ਉਹ ਬੁਲੰਦੀਆਂ ਤੇ ਹੈ ਸਾਰੀਆਂ ਭਾਸ਼ਾਵਾਂ ਦੇ ਨਾਲੋਂ, ਸਾਨੂੰ ਸਾਰਿਆਂ ਨੂੰ ਪਤਾ ਹੈ।
ਜੀ।
ਪਰ ਉਹ ਜਿੱਡਾ ਮਰਜ਼ੀ ਕੋਈ ਗਾਇਕ ਹੋਵੇ, ਜਿੱਡਾ ਮਰਜ਼ੀ ਕੋਈ ਸੰਗੀਤਕਾਰ ਹੋਵੇ, ਉਹਨੂੰ ਉਹਦੀ ਤਰਜ਼ ਤਾਂ ਉਦੋਂ ਹੀ ਬਣਾਊਗਾ ਜਾਂ ਗਾਊਗਾ ਤਾਂ ਉਦੋਂ ਹੀ ਜਦੋਂ ਕੋਈ ਗੀਤਕਾਰ ਉਹਨੂੰ ਲਿਖੂਗਾ।
ਗੀਤ ਲਿਖਿਆ ਜਾਊਗਾ।
ਜਦੋਂ ਮੁੱਢਲਾ ਬੇਸ ਹੈ ਜਿਹੜਾ ਉਹ ਗੀਤਕਾਰੀ ਹੈ ਸਾਡੇ ਸੰਗੀਤਕ ਸਿਸਟਮ ਦਾ, ਤੇ ਫਿਰ ਇਹਨਾਂ ਨੂੰ ਅਣਗੌਲਿਆਂ ਕਿਉਂ ਕੀਤਾ ਗਿਆ ਅੱਜ ਤੱਕ?
ਜੀ।
ਇਹਨਾਂ ਨੂੰ ਬਣਦਾ ਮਾਨ ਸਨਮਾਨ ਤੇ ਇਹਨਾਂ ਦਾ ਬਣਦਾ ਹੱਕ ਕਿਉਂ ਨਹੀਂ ਦਿੱਤਾ ਜਾ ਰਿਹਾ? ਸਾਡਾ ਜਿਹੜਾ ਅੱਜ ਦਾ ਮਕਸਦ ਇਹ ਹੈ, ਅੱਜ ਤਾਂ ਸਿਰਫ ਉਹਦੇ ਵਾਸਤੇ ਅਵੇਅਰ ਕਰਨ ਵਾਸਤੇ ਬਾਈ ਤਰੀਕ ਨੂੰ ਇਹ ਇਕੱਠ ਹੈ।
ਜੀ।
ਸਮੁੱਚੇ ਸੰਸਾਰ 'ਚ ਵਸਦੇ ਮੈਂ ਪੰਜਾਬੀ ਗੀਤਕਾਰਾਂ ਨੂੰ ਨਿੱਜੀ ਤੌਰ ਤੇ ਬੇਨਤੀ ਕਰਦਾ ਕਿ ਇਹ ਤੁਹਾਡਾ ਆਪਣਾ, ਤੁਹਾਡੀਆਂ ਆਉਣ ਵਾਲੀਆਂ ਕਲਮਾਂ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਭਵਿੱਖ ਦਾ ਸਵਾਲ ਹੈ, ਉਹਦੇ ਵਾਸਤੇ ਲੜ ਰਹੇ ਹਾਂ ਤੇ ਉਹ ਤੁਹਾਨੂੰ ਹੱਕ ਦਿਵਾਉਣ ਦਾ ਅਸੀਂ ਵਾਅਦਾ ਕਰਦੇ ਹਾਂ। ਇਹ 'ਚ ਕੋਈ ਗੱਲਾਂ ਬਾਤਾਂ ਨਹੀਂ, ਤੁਹਾਨੂੰ ਵਾਅਦਾ ਕਰਦੇ ਹਾਂ ਕਿ ਇਹਦਾ ਨਿਚੋੜ ਬਾਈ ਤਰੀਕ ਨੂੰ ਹੀ ਕੱਢ ਦਿਆਂਗੇ, ਤੇਈ ਆਉਣ ਦੀ ਲੋੜ ਨਹੀਂ ਦਿਆਂਗੇ। ਸੋ ਮੇਰੀ ਬੇਨਤੀ ਹੈ ਇੱਕ ਵਾਰੀ ਸਮੁੱਚੇ ਇਸ ਵੇਲੇ ਜਿੰਨੇ ਵੀ ਮੇਰੇ ਭਰਾ ਵੱਡੇ ਛੋਟੇ ਜਿੰਨੇ ਵੀ ਸ਼ਾਇਰ ਇਸ ਵੇਲੇ ਪੰਜਾਬੀ ਭਵਨ ਦੇ ਇਸ ਏਰੀਏ ਦੇ ਵਿੱਚ ਅਸੀਂ ਸ਼ਾਮਲ ਹੈ। ਪਹਿਲਾਂ ਤਾਂ ਉਹਨਾਂ ਨੂੰ ਮੁਬਾਰਕਬਾਦ ਹੈ ਵੀ ਉਹ ਆਏ ਨੇ, ਉਹਨਾਂ ਦੀ ਗੱਲ ਸਮਝ ਆਈ ਹੈ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਹੈ ਕਿ ਬਾਈ ਤਰੀਕ ਨੂੰ ਇਸੇ ਪੰਜਾਬੀ ਭਵਨ ਲੁਧਿਆਣਾ ਦੇ ਵਿੱਚ ਬਹੁਤ ਵੱਡਾ ਇੱਕ ਮੇਲੇ ਦਾ ਨਾਂ ਦੇ ਕੇ ਸਾਡਾ ਪੰਜਾਬੀ ਗੀਤਕਾਰਾਂ ਦਾ ਪਰਿਵਾਰ ਇਕੱਠਾ ਹੋ ਰਿਹਾ ਤੇ ਤੁਹਾਡੀ ਸ਼ਮੂਲੀਅਤ ਉਹਦੇ ਵਿੱਚ ਸਭ ਤੋਂ ਅਹਿਮ ਰਹੂਗੀ। ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।